ਜੀ ਕਾ ਖਾਲਸਾ, ਵਾਹਿਗੁਰੂ ਜੀ
ਕੀ ਫਤਿਹ।
ਅਸੀਂ ਹੁਣ ਤੱਕ ਔਂਕੜ ਦੇ ਸਾਰੇ ਨਿਯਮ ਪੜ੍ਹੇ ਆ। ਪੁਲਿੰਗ ਇੱਕ ਵਚਨ ਨੂੰ ਔਂਕੜ ਆਉਂਦੀ ਹੈ, ਇਸਤਰੀ ਲਿੰਗ ਨੂੰ ਨਹੀਂ ਆਉਂਦੀ, ਬਹੁ ਵਚਨ ਨੂੰ ਵੀ ਸੰਬੋਧਨ ਨੂੰ ਸੰਬੰਧਕ ਨਾਲ ਆ ਜਾਵੇ ਤਾਂ ਵੀ ਠੀਕ ਹੈ।
ਨਹੀਂ ਆਉਂਦੀ, ਨਹੀਂ ਆਉਂਦੀ, ਨਹੀਂ ਆਉਂਦੀ।
ਇਦਾਂ ਹੀ ਇਸਤਰੀ ਲਿੰਗ, ਬਹੁ ਵਚਨ, ਸੰਬੋਧਨ ਤੇ ਸੰਬੰਧਕ ਦੇ ਵਿਸ਼ੇਸ਼ਣ ਨੂੰ ਵੀ ਔਂਕੜ ਪੁਲਿੰਗ ਇੱਕ ਵਚਨ ਦੇ ਵਿਸ਼ੇਸ਼ਣ ਨੂੰ ਔਂਕੜ ਹਾਂ, ਇਹ ਤੁਹਾਨੂੰ ਪੱਕਾ ਹੋ ਗਿਆ, ਬਹੁਤ ਚੰਗੀ ਗੱਲ ਹੈ।
ਨਹੀਂ ਆਉਂਦੀ। ਆਉਂਦੀ ਹੈ।
ਅੱਜ ਅਸੀਂ ਦੇਖਿਆ ਵੀ ਜਿੱਥੇ ਔਂਕੜ ਨਹੀਂ ਆਉਂਦੀ, ਉਹ ਇਸਤਰੀ ਲਿੰਗ ਵੀ ਹੁੰਦਾ ਹੈ, ਹਨਾ? ਪਰ ਅੱਜ ਇੱਕ ਇਸਤਰੀ ਲਿੰਗ ਤੁਹਾਨੂੰ ਮੈਂ ਪਹਿਲੇ ਵੀ ਕਰਾਇਆ ਸੀ, ਜਿਹੜਾ ਸੰਸਕ੍ਰਿਤ ਤੋਂ ਸਿੱਧਾ ਸ਼ਬਦ ਆਇਆ ਹੋਵੇ ਮੂਲ ਰੂਪ ਦੇ ਵਿੱਚ, ਚਾਹੇ ਉਹਨੂੰ ਔਂਕੜ ਵੀ ਲੱਗੀ ਹੋਵੇ, ਉਹ ਵੀ ਇਸਤਰੀ ਲਿੰਗ ਹੁੰਦਾ। ਠੀਕ ਹੈ। ਅੱਜ ਉਹ ਕਰਾਣਾ ਜਿੱਥੇ ਸਿਹਾਰੀ ਲੱਗੀ ਹੁੰਦੀ, ਸਿਹਾਰੀ ਵਾਲਾ ਜਿਹੜਾ ਸ਼ਬਦ ਹੈ, ਉਹ ਵੀ ਇਸਤਰੀ ਲਿੰਗ ਹੁੰਦਾ। ਹੁਣ ਗੁਰਬਾਣੀ 'ਚ ਕੁਝ ਪੰਕਤੀਆਂ ਹੈ। ਤੇਰੀ ਭਗਤ
ਤੇਰੀ ਭਗਤ ਭੰਡਾਰ ਜੀ ਬੇਅੰਤ ਬੇਅੰਤਾ।
ਭਰੇ ਇੱਥੇ ਕਿਹਾ ਗਿਆ ਭਗਤ ਇਸਤਰੀ ਲਿੰਗ, ਸਿਹਾਰੀ ਲੱਗਣ ਕਰਕੇ ਕਿਆ ਬਣ ਗਿਆ?
ਇਸਤਰੀ ਲਿੰਗ।
ਤੋ ਇਹ ਭਗਤ ਦਾ ਅਰਥ ਬਣ ਗਿਆ ਇਸਤਰੀ ਲਿੰਗ ਹੋਣੇ ਕਰਕੇ ਭਗਤੀ। ਠੀਕ ਹੈ। ਪਰ ਜੇ ਕਿਤੇ ਇਹੀ ਪੰਕਤੀ ਆ ਜਿਵੇਂ ਤੇਰੇ ਭਗਤ ਭੰਡਾਰ ਜੀ ਭਰੇ ਬੇਅੰਤ ਬੇਅੰਤ, ਇਹਦੀ ਪੰਕਤੀ ਸਾਰੀ ਹੈ ਨਾ। ਫਿਰ ਇੱਥੇ ਔਂਕੜ ਕਿਉਂ ਨਹੀਂ ਆਈ? ਬਹੁ ਵਚਨ ਆ ਗਿਆ ਸੀ, ਇਸ ਕਰਕੇ ਔਂਕੜ ਨਹੀਂ ਆਈ ਹੈ। ਠੀਕ ਹੈ। ਤੇ ਇਹਦਾ ਅਰਥ ਹੈ ਬਹੁਤੇ ਭਗਤ, ਪਰ ਸਿਹਾਰੀ ਲੱਗਣ ਕਰਕੇ ਕੀ ਬਣ ਗਿਆ? ਤੇਰੀ ਭਗਤੀ, ਇਸਤਰੀ ਲਿੰਗ ਬਣ ਗਿਆ। ਠੀਕ ਹੈ। ਚੰਚਲ ਸੰਗ ਨਾ ਚਾਲਤੀ ਸਖੀਏ, ਅੰਤ ਤਜ ਜਾਵਤ। ਇੱਥੇ ਚੰਚਲ ਕਿਹਾ ਮਾਇਆ ਨੂੰ, ਤੇ ਮਾਇਆ ਕਿਆ ਆ ਗਈ? ਇਸਤਰੀ ਲਿੰਗ। ਹੁਣ ਦੱਸੋ, ਲੱਲੇ ਨੂੰ ਸਿਹਾਰੀ ਪਾਵਾਂ ਕਿ ਰਹਿਣ ਦੇਵਾਂ? ਪਾਣੀ ਪੈਣੀ, ਕਿਉਂਕਿ ਇਸਤਰੀ ਲਿੰਗ ਹੈ। ਤੇ ਇੱਥੇ ਸਿਹਾਰੀ ਲੱਗ ਜਾਣੀ।
ਕਹੈ ਨਾਨਕ ਮਨ ਚੰਚਲ ਚਤੁਰਾਈ ਕਿਨੈ ਨਾ ਪਾਇਆ, ਉੱਥੇ ਨਹੀਂ ਲੱਗਣੀ ਹੈ, ਕਿਉਂਕਿ ਉੱਥੇ ਮਨ ਨੂੰ ਸੰਬੋਧਨ ਕਰਕੇ ਆਵਾਜ਼ ਮਾਰੀ। ਠੀਕ ਹੈ, ਚਲੋ ਹੁਣ ਇੱਕ ਪੰਕਤੀ ਹੋਰ ਦੇਖ ਲੈਂਦੇ ਹਾਂ। ਗੁਣ ਕਾਮਣ ਕਾਮਣ ਕਰੈ ਤਾਉ ਪਿਆਰੇ ਕਉ ਪਾਵੈ। ਹੁਣ ਗੁਣ ਬਹੁਵਚਨ ਹੈ, ਗੁਣਾ। ਕਾਮਣ ਦਾ ਅਰਥ ਹੁੰਦਾ ਟੂਣਾ, ਸਿਹਾਰੀ ਨਹੀਂ ਲੱਗੀ ਦਾ ਅਰਥ ਬਣ ਗਿਆ ਟੂਣਾ, ਗੁਣਾਂ ਦਾ ਟੂਣਾ, ਭਾਵ ਗੁਣ ਇਕੱਠੇ ਕਰ। ਜਿਹੜਾ ਪਤੀ ਨੂੰ ਵਸ ਕਰਨ ਵਾਸਤੇ ਕੀ ਦੱਸਦੇ ਨੇ, ਆਹ ਟੂਣਾ ਕਰ, ਆਹ ਟੂਣਾ ਕਰ, ਪਤੀ ਵਸ ਵਿੱਚ ਆ ਜਾਣਾ। ਕਹਿੰਦੇ ਗੁਣ ਸਾਂਭ ਕੇ ਰੱਖਦਾ, ਇਹੀ ਟੂਣਾ ਕਰ ਲੈ, ਗੁਣ ਇਕੱਠੇ ਕਰ। ਉਹ ਵੀ ਦੱਸਦੇ ਨਾ, ਆਹ ਚੀਜ਼ ਲੈ ਕੇ ਆਹ ਚੀਜ਼ ਲੱਗ ਤੇਰਾ ਟੂਣਾ ਕਰਾਵਾਂ। ਮਹਾਰਾਜ ਕਹਿੰਦੇ ਗੁਣ ਇਕੱਠੇ ਕਰ। ਗੁਣ ਕਾਮਣ ਕਾਮਣ ਕਰੇ, ਕਾਮਣ ਦਾ ਅਰਥ ਹੈ ਇਸਤਰੀ। ਜੇ ਇਸਤਰੀ ਗੁਣਾਂ ਦਾ ਟੂਣਾ ਕਰੇ, ਸਮਝੋ ਫਿਰ ਜੇ ਚੰਗੇ ਗੁਣ ਹੋਣ ਪਤੀ ਪ੍ਰਮਾਤਮਾ ਆਪੇ ਹੀ ਮਿਲ ਜਾਂਦਾ, ਤਾਉ ਪਿਆਰੇ ਕੋ ਪਾਵੈ। ਸੋ ਜਿਹੜਾ ਇਹ ਕਾਮਣ ਆਇਆ ਇਸਤਰੀ ਲਿੰਗ ਹੈ, ਇਹਦਾ ਅਰਥ ਹੈ ਇਸਤਰੀ। ਠੀਕ ਹੈ। ਸੁੰਦਰ ਸੁਜਾਨ ਚਤੁਰ ਬੇਟੀ ਸਾਸ ਬਿਨਾ ਜੈਸੇ ਧਨਾ। ਸੁੰਦਰ ਇਸਤਰੀ ਵਾਸਤੇ ਇੱਥੇ, ਸੁਜਾਨ ਸਿਆਣੀ, ਚਤੁਰ ਚਲਾਕ, ਬੇਟੀ ਹੁੰਦੀ ਜਿਹਦੇ ਕੋਲ ਵਿਦਵਤਾ ਹੋਵੇ, ਪਰ ਜੇ ਪਤੀ ਨਾਲ ਪਿਆਰ ਨਾ ਹੋਵੇ ਤਾਂ ਏਦਾਂ ਹੋਣੀ ਜਿੱਦਾਂ ਸਾਹ ਦੇ ਬਿਨਾਂ ਦੇਹੀ ਹੁੰਦੀ ਮੁਰਦਾ। ਠੀਕ ਹੈ।
ਸੋ ਸੇਵਕ ਰਾਮ ਪਿਆਰੀ, ਜੋ ਗੁਰ ਸ਼ਬਦੀ ਵਿਚਾਰੀ। ਜਿਹੜੀ ਗੁਰੂ ਸ਼ਬਦ ਦੀ ਵਿਚਾਰ ਕਰੇ, ਉਹ ਸੇਵਕਾ ਏ, ਰਾਮ ਦੀ ਪਿਆਰੀ ਸੇਵਕਾ ਏ। ਇਸਤਰੀ ਲਿੰਗ ਹੈ ਇਹ ਸੇਵਕ, ਠੀਕ ਹੈ? ਇਹ ਇਸਤਰੀ ਲਿੰਗ ਹੈ, ਸੇਵਕ, ਦਾਸੀ, ਸੇਵਕਾ, ਠੀਕ ਹੈ? ਜੈਸੀ ਤਰਣ ਪਧਾਰ ਉਰ ਜੀ ਪਿਰੈ ਸੇਵੈ, ਇਹ ਮਨ ਲਾਲ ਦੀਜੈ। ਇੱਥੇ ਤਰਣ ਕਿਆ ਹੈ? ਇਸਤਰੀ। ਇਹਦਾ ਅਰਥ ਵੀ ਇਸਤਰੀ ਹੈ, ਇਸਤਰੀ ਲਿੰਗ ਹੈਗਾ ਨਾ। ਇੱਕ ਹੋਰ ਦੇਖ ਲੈਣੇ ਤਰਨ। ਤਰਨ ਦੁਹੇਲਾ ਭਇਆ ਖਿਨ ਮੈਂ, ਖਸਮ ਚਿਤ ਨਾ ਆਇਓ। ਸੰਸਾਰ ਸਮੁੰਦਰ ਨੂੰ ਤਰਨ ਦਾ ਅਰਥ ਹੈ ਇੱਥੇ ਤਰਨਾ, ਠੀਕ ਹੈ ਨਾ? ਪਰ ਇੱਥੇ ਔਂਕੜ ਨਾਣੇ ਨੂੰ ਲੱਗਣੀ ਹੈ। ਤਰਨ, ਤਰਨਾ। ਦੇਖੋ, ਸਿਹਾਰੀ ਲੱਗਣ ਨਾਲ ਕਿਆ ਬਣ ਗਿਆ? ਇਸਤਰੀ ਲਿੰਗ। ਔਂਕੜ ਲੱਗੀ, ਪੁਲਿੰਗ ਇੱਕ ਵਚਨ। ਤਰਨ ਦੁਹੇਲਾ ਭਇਆ ਖਿਨ ਮੈਂ, ਔਖਾ ਹੋ ਗਿਆ ਤਰਨਾ। ਕਿਉਂ ਹੋਇਆ? ਕਿਉਂ ਖਸਮ ਚਿੱਤ ਨਹੀਂ ਜੇ ਆਇਆ ਤਾਂ ਤਰਨਾ ਸੰਸਾਰ ਸਮੁੰਦਰ ਤੋਂ ਔਖਾ ਹੈ। ਠੀਕ ਹੈ, ਹੁਣ ਸਮਝ ਲੱਗੀ? ਜਦੋਂ ਸਿਹਾਰੀ ਲੱਗ ਜਾਂਦੀ ਤਾਂ ਸ਼ਬਦ ਇਸਤਰੀ ਲਿੰਗ ਬਣ ਜਾਂਦਾ। ਤੋ ਅੱਗੇ ਹੋਰ ਬਹੁਤ ਸਾਰੇ ਸ਼ਬਦ ਹੈਗੇ ਇਸ ਤਰ੍ਹਾਂ, ਵਣਜਾਰਣ ਹੈ, ਤਿਰੈਣ ਹੈ, ਹੋਰ ਦਾਨ ਹੈ, ਕਰਤੂਤ ਹੈ, ਭਿਸਤ।
ਜੇ ਤੱਤੇ ਨਾਲ ਔਂਕੜ ਲੱਗੇ ਭਿਸ਼ਤ ਦਾ ਉਹਦਾ ਅਰਥ ਬਣ ਜਾਂਦਾ ਸਵਰਗ, ਪਰ ਇਸਤਰੀ ਲਿੰਗ ਜੇ ਸਿਹਾਰੀ ਲੱਗ ਗਈ। ਸੋ ਇਸ ਤਰੀਕੇ ਦੇ ਨਾਲ ਗੁਰਬਾਣੀ ਦੇ ਵਿੱਚ ਸਿਹਾਰੀ ਦੀ ਵਰਤੋਂ ਜਿਹੜੀ ਹੈ ਉਹ ਇਸਤਰੀ ਲਿੰਗ ਸ਼ਬਦ ਵਾਸਤੇ ਵੀ ਕੀਤੀ ਹੋਈ ਹੈ ਸਤਿਗੁਰ ਨੇ, ਇਹਦਾ ਵੀ ਅਸੀਂ ਖਿਆਲ ਰੱਖਣਾ ਹੈ। ਤੋ ਸਿਹਾਰੀ ਦੀ ਹੋਰ ਬਹੁਤ ਜ਼ਿਆਦਾ ਵਰਤੋਂ ਹੈ, ਉਹ ਅਸੀਂ ਹੌਲੀ ਹੌਲੀ ਆਉਣ ਵਾਲੇ ਸਮੇਂ 'ਚ ਵਿਚਾਰਾਂਗੇ। ਸਭ ਤੋਂ ਵੱਧ ਜੇ ਅਰਥ ਬਣਦੇ ਤਾਂ ਸਿਹਾਰੀ ਨਾਲ ਬਣਦੇ ਨੇ, ਸਭ ਤੋਂ ਵੱਧ ਵਰਤੋਂ ਕੀਤੀ ਗਈ ਸਿਹਾਰੀ ਦੀ ਕੀਤੀ ਗਈ। ਸੋ ਇਹ ਅਸੀਂ ਹੌਲੀ ਹੌਲੀ ਵਿਚਾਰਾਂਗੇ। ਇਹਦੇ ਨਾਲ ਸਿਹਾਰੀ ਕਰਕੇ ਬਣਦੇ ਕਰਤਾ ਕਾਰਕ, ਭਰਨ ਕਾਰਕ, ਅਪਾਦਾਨ ਕਾਰਨ ਕਾਰਕ, ਆਪੈ ਤੇ 4 8 ਕਾਰਕ ਹੈ ਟੋਟਲ, ਉਹ ਵੀ ਅਸੀਂ ਕਰਾਂਗੇ ਨਾ। ਇਸ ਤਰੀਕੇ ਨਾਲ ਇਹ ਸਿਹਾਰੀ ਨਾਲ ਬਣਦੇ ਸਾਰੇ ਤਕਰੀਬਨ ਤਕਰੀਬਨ ਨੇ, ਨਾਲ, ਰਾਹੀਂ, ਤੋਂ। ਮਹਾਰਾਜ ਅਰਦਾਸ ਕਰੀਏ, ਸਤਿਗੁਰੂ ਸਾਨੂੰ ਗੁਰਬਾਣੀ ਦੀ ਸੋਝੀ ਬਖਸ਼। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।